ਅੱਜ ਤੁਹਾਨੂੰ ਦਿਖਾਉਂਦੇ ਆ ਜੀ punjab ਦੀ ਉਹ ਇੱਕ ਖੇਡ ਜਿਹੜੀ ਕਿ ਬਹੁਤ ਪੁਰਾਣੀ ਚੱਲੀ ਆ ਰਹੀ ਹੈ। ਪਿੰਡਾਂ ਦੇ ਵਿੱਚ ਜਿਹੜਾ ਬਾਜ਼ੀਗਰ ਆਉਂਦੇ ਹੁੰਦੇ ਸੀ ਤੇ ਇਦਾਂ ਦੇ ਕਰਤੱਵ ਜਿਹੜਾ ਦਿਖਾਉਂਦੇ ਸੀ ਜਿਹੜੇ ਕਿ ਆਮ ਬੰਦਾ ਇੱਕ ਸੋਚ ਵੀ ਨਹੀਂ ਸਕਦਾ। ਸਟੰਟਸ ਕਹਿੰਦੇ ਆ ਜਿਨ੍ਹਾਂ ਨੂੰ। ਫਿਲਮਾਂ ਦੇ ਵਿੱਚ ਅੱਜ ਕੱਲ੍ਹ ਸਪੈਸ਼ਲ ਇਫੈਕਟਸ ਯੂਜ਼ ਕੀਤੇ ਜਾਂਦੇ ਨੇ। ਜੇ ਫਿਲਮਾਂ ਦੇ ਵਿੱਚ ਕਿਸੇ ਐਕਟਰ ਨੇ ਉੱਤੋਂ ਛਾਲ ਵੀ ਮਾਰਨੀ ਹੁੰਦੀ ਤਾਂ ਰੱਸੀ ਬੰਨੀ ਹੁੰਦੀ ਆ, ਪਰ ਇੱਥੇ ਸਾਡੇ ਨਾਲ ਉਹ ਮੌਜੂਦ ਨੇ ਜਿਹੜੇ ਕਿ ਇੰਨੀ ਇੰਨੀ ਉੱਚੋਂ ਛਾਲਾਂ ਵੀ ਮਾਰਦੇ ਨੇ, ਜਿਹੜੇ ਇਦਾਂ ਦੀ ਜਿਹੜੀਆਂ ਕਲਾਬਾਜ਼ੀਆਂ ਮਾਰਦੇ ਨੇ ਤਾਂ ਸਟੰਟਸ ਕਰਦੇ ਨੇ ਵਿਦਆਊਟ ਐਨੀ ਰੋਪ, ਕਿਸੇ ਤਾਰ ਦੀ ਹੈਲਪ ਤੋਂ ਬਿਨਾਂ। ਕਿੰਨੇ ਟਾਈਮ ਤੋਂ, ਮਤਲਬ ਕਿ ਕਿੰਨੀ ਕੁ ਜਿਹੜੀ ਪ੍ਰੈਕਟਿਸ ਕਰਦੇ ਹੋ, ਕਿੰਨੇ ਕੁ ਸਾਲ ਹੋ ਗਏ ਕਰਦੇ ਆ?
ਇਹ ਕਰਦਿਆਂ ਨੂੰ ਘੱਟੋ ਘੱਟ ਸੱਤਰ ਸਾਲ ਹੋ ਗਏ।
ਅੱਸੀ ਸਾਲ ਤੁਹਾਡੀ ਉਮਰ ਹੈ ਤੇ ਦਸ ਸਾਲ ਦੇ ਹੁਸੇ ਲੱਗੇ
ਹਾਂ, ਅੱਜ ਦਸ ਸਾਲ ਤੋਂ ਪਹਿਲਾਂ ਲੱਗ ਗਏ। ਸਾਡੇ ਬ- ਭੈਣ ਭਰਾ ਨਾਲ ਜਾਂਦੇ ਸੀ, ਆਉਂਦੇ ਸੀ, ਲਿਆਉਂਦੇ ਸੀ ਕਰਦੇ
ਹੂੰ ਹੂੰ। ਤੁਸੀਂ ਇੰਨੀ ਇੰਨੀ ਉੱਚੋਂ ਜਿਹੜੀਆਂ ਛਾਲਾਂ ਮਾਰ ਲੈਂਦੇ ਹੋ, ਕਲਾਬਾਜ਼ੀਆਂ ਕਰ ਲੈਂਦੇ ਹੋ ਬਿਨਾਂ ਕਿਸੇ ਹੈਲਪ ਦੇ, ਕਿੱਦਾਂ ਪੋਸੀਬਲ ਹੈ ਚੀਜ਼?
ਵੀ ਸਾਡਾ ਹੌਸਲੇ ਬੁਲੰਦ ਸੀਗੇ ਜਦੋਂ ਅਸੀਂ ਕਰਦੇ ਸੀ, ਸਾਡੇ ਬਜ਼ੁਰਗ ਵੀ ਕਰਦੇ ਸੀ, ਸਾਡੇ ਹੌਸਲਾ ਸਾਨੂੰ ਇੰਨਾ ਨਹੀਂ ਹੁੰਦਾ ਸੀਗਾ ਸੱਟ ਵੱਜ ਜੂ ਜਾਂ ਨਾ ਵੱਜੂਗੀ। ਜਦ ਤੁਰ ਪਏ, ਸੱਟ ਵਾਲੇ ਵੱਜਦੀ ਹੋ ਗਿਆ ਜ਼ੋਰ, ਪਰ ਅਸੀਂ ਮਹਿਸੂਸ ਨਹੀਂ ਕਰਦੇ।
ਖੁਰਾਕਾਂ ਦਾ ਫਰਕ ਪੈ ਗਿਆ ਕਿ ਸਰੀਰ ਹੌਲੇ ਹੋ ਗਏ, ਕੀ ਫਰਕ ਪੈ ਗਿਆ?
ਅੱਜ ਕੱਲ੍ਹ ਖਾਣ ਪੀਣ ਦਾ ਥਾਂ ਬਦਲ ਗਿਆ ਤੇ ਬਾਕੀ ਮਿਹਨਤ ਦਾ ਬਦਲ ਗਿਆ। ਮਿਹਨਤ ਨਹੀਂ ਕਰਦੇ, ਬਿੱਲ ਸੁੱਕੇ ਹੀ ਆਂਦੇ ਆ ਵੀ ਸਾਨੂੰ ਕੁਛ ਮਿਲ ਜੇ ਕੁਛ, ਤਾਂ ਮਿਹਨਤ ਨਾ ਕਰੀ ਉਹ ਨਹੀਂ ਸਾਨੂੰ ਬੜਾ ਫੈਸ਼ਨ ਚੱਲ ਪਿਆ। ਜੇ ਕੁਛ ਕਰਨਾ ਜਿਹੜਾ ਕਰਨਾ, ਮਿਹਨਤ ਕਰੋ, ਖੁਰਾਕ ਨੂੰ ਖਾਓ, ਦੇ- ਦੇਸੀ ਮੱਖਣ ਖਾਓ, ਘਿਓ ਖਾਓ, ਫੇਰ ਗੱਲ ਬਣਨੀ ਆ।
ਛੇ ਕੁਇੰਟਲ ਚਾਲੀ ਕਿਲੋ ਹੈ। ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਟੇਬਲ ਦੀ ਹੋਰ ਲੋੜ ਹੈ ਤੇ ਤਿਆਰ ਕੀਤਾ ਰੰਗਤ ਉਹਦੇ ਨਾਲ ਨਾਲ ਟਰੋਫੀ ਡਿਸਪਲੇ ਕੀਤੀਆਂ ਗਈਆਂ,
ਦੇਸੀ ਘਿਓ ਨੂੰ ਤਾਂ ਅੱਜ ਕੱਲ੍ਹ ਕਹਿੰਦੇ ਆ ਕਿ ਜਿਹਦੇ ਨਾਲ ਮੋਟੇ ਹੋ ਜਾਂਦਾ, ਦੇਸੀ ਘਿਓ ਖਾਂਦਾ ਹੀ ਨਹੀਂ, ਪਚਦਾ ਹੀ ਨਹੀਂ ਦੇਸੀ ਘਿਓ।
ਨਹੀਂ, ਜੇ ਮਿਹਨਤ ਕਰੋ ਫਿਰ ਪਚੂਗਾ।
ਉੱਥੇ ਇੱਕ ਟੇਬਲ ਦੀ ਲੋੜ ਹੈ, ਸੋ ਕਿਰਪਾ ਕਰਕੇ।
ਮਿਹਨਤ ਕਰਾਂ ਘਿਓ ਵੀ ਪਚੂ, ਸਭ ਕੁਛ ਹੋਊਗਾ। ਜੇ ਕਰ- ਕਰਨਾ ਕੁਛ ਫਿਰ ਕਰ ਪਚਣਾ ਉਹਨਾਂ ਨੂੰ।
ਅੱਜ ਤੁਹਾਨੂੰ ਦਿਖਾਉਂਦੇ ਆ ਜੀ punjab ਦੀ ਉਹ ਇੱਕ ਖੇਡ ਜਿਹੜੀ ਕਿ ਬਹੁਤ ਪੁਰਾਣੀ ਚੱਲੀ ਆ ਰਹੀ ਹੈ। ਪਿੰਡਾਂ ਦੇ ਵਿੱਚ ਜਿਹੜਾ ਬਾਜ਼ੀਗਰ ਆਉਂਦੇ ਹੁੰਦੇ ਸੀ ਤੇ ਇਦਾਂ ਦੇ ਕਰਤੱਵ ਜਿਹੜਾ ਦਿਖਾਉਂਦੇ ਸੀ ਜਿਹੜੇ ਕਿ ਆਮ ਬੰਦਾ ਇੱਕ ਸੋਚ ਵੀ ਨਹੀਂ ਸਕਦਾ। ਸਟੰਟਸ ਕਹਿੰਦੇ ਆ ਜਿਨ੍ਹਾਂ ਨੂੰ। ਫਿਲਮਾਂ ਦੇ ਵਿੱਚ ਅੱਜ ਕੱਲ੍ਹ ਸਪੈਸ਼ਲ ਇਫੈਕਟਸ ਯੂਜ਼ ਕੀਤੇ ਜਾਂਦੇ ਨੇ। ਜੇ ਫਿਲਮਾਂ ਦੇ ਵਿੱਚ ਕਿਸੇ ਐਕਟਰ ਨੇ ਉੱਤੋਂ ਛਾਲ ਵੀ ਮਾਰਨੀ ਹੁੰਦੀ ਤਾਂ ਰੱਸੀ ਬੰਨੀ ਹੁੰਦੀ ਆ, ਪਰ ਇੱਥੇ ਸਾਡੇ ਨਾਲ ਉਹ ਮੌਜੂਦ ਨੇ ਜਿਹੜੇ ਕਿ ਇੰਨੀ ਇੰਨੀ ਉੱਚੋਂ ਛਾਲਾਂ ਵੀ ਮਾਰਦੇ ਨੇ, ਜਿਹੜੇ ਇਦਾਂ ਦੀ ਜਿਹੜੀਆਂ ਕਲਾਬਾਜ਼ੀਆਂ ਮਾਰਦੇ ਨੇ ਤਾਂ ਸਟੰਟਸ ਕਰਦੇ ਨੇ ਵਿਦਆਊਟ ਐਨੀ ਰੋਪ, ਕਿਸੇ ਤਾਰ ਦੀ ਹੈਲਪ ਤੋਂ ਬਿਨਾਂ, ਜਾਂ ਫਿਰ ਕਹਿ ਲਈਏ ਕਿ ਇਹਨਾਂ ਦੀ ਪ੍ਰੈਕਟਿਸ ਇੰਨੀ ਲੰਬੀ ਹੈ, ਇਹਨਾਂ ਦੀ ਜਿਹੜੀ ਆ ਉਹ ਕਈ ਕਈ ਸਾਲ ਹੋ ਗਏ ਇਹਨਾਂ ਨੂੰ ਕਰਦਿਆਂ ਨੂੰ, ਤੇ ਉਦਾਂ ਦੇ ਕਰਤੱਵ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਅੱਜ ਗੱਲਬਾਤ ਕਰਾਉਂਦੇ ਹਾਂ ਉਹਨਾਂ ਦੇ ਨਾਲ ਤੇ ਪੁੱਛਦੇ ਹਾਂ ਕਿਸ ਤਰੀਕੇ ਨਾਲ ਜਿਹੜਾ ਇਹ ਪ੍ਰੈਕਟਿਸ ਕਰਦੇ ਆ, ਕਿੰਨੀ ਮਿਹਨਤ, ਕੜੀ ਮਿਹਨਤ ਕਰਨੀ ਪੈਂਦੀ ਹੈ, ਸਰੀਰ ਨੂੰ ਕਿੰਨਾ ਕੁ ਜਿਹੜਾ ਇਸ ਵਾਸਤੇ ਢਾਲਣਾ ਪੈਂਦਾ।
ਬਾਜੀਗਰ ਵੀ ਤਿਆਰ ਬਾਜੀ ਪਾਉਣ ਲਈ। ਇਹ ਆ ਖੇਡਾਂ ਕਿਲ੍ਹਾ ਰਾਏਪੁਰ ਦੀਆਂ। ਸੂਰਜ ਵੀ ਅੰਗੜਾਈਆਂ ਪੂਰੀਆਂ ਤਰ੍ਹਾਂ ਲੈਂਦਾ ਹੋਇਆ, ਵਧੀਆ ਮੌਸਮ, ਘਰਾਂ 'ਚੋਂ ਆਪਣਾ ਕੰਮ ਨਿਬੇੜ ਕੇ ਤੇ ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਵੀ ਹੈ।
ਕਹੂਗਾ ਅਸੀਂ ਕੀ ਕਰਨਾ।
ਬਾਜੀਗਰ ਵੀਰਾਂ ਵੱਲੋਂ ਅਖਾੜਾ ਮਘਾ ਦਿੱਤਾ ਗਿਆ ਹੈ। ਪਹਿਲੇ ਦਿਨ ਤੋਂ ਹੀ ਉਹਨਾਂ ਦੁਆਰਾ ਕਲਾ ਦੇ ਜੌਹਰ ਵਿਖਾਏ ਜਾ ਰਹੇ ਆ ਕਿ ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਜੀ, ਸੀਸ ਤਲੀ ਤੇ ਰੱਖਣਾ ਜਾਣਦੇ ਆ, ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਆਂ।
ਬਾਜੀ, ਕਿੰਨੀ ਉਮਰ ਹੈ ਤੁਹਾਡੀ?
ਸਾਡੀ ਉਮਰ ਹੋ ਗਈ ਆ ਜੀ ਅੱਸੀ ਸਾਲ ਦੇ ਨੇੜੇ
ਅੱਸੀ ਸਾਲ ਦੀ ਉਮਰ ਹੋ ਗਈ।
ਹੋ ਗਈ ਆ।
ਤੇ ਕਿੰਨੇ ਟਾਈਮ ਤੋਂ, ਮਤਲਬ ਕਿ ਕਿੰਨੀ ਕੁ ਜਿਹੜੀ ਪ੍ਰੈਕਟਿਸ ਕਰਦੇ ਹੋ, ਕਿੰਨੇ ਕੁ ਸਾਲ ਹੋ ਗਏ ਕਰਦੇ ਨੂੰ?
ਇਹ ਕਰਦਿਆਂ ਨੂੰ ਘੱਟੋ ਘੱਟ ਸੱਤਰ ਸਾਲ ਹੋ ਗਏ।
ਅੱਸੀ ਸਾਲ ਤੁਹਾਡੀ ਉਮਰ ਹੈ ਤੇ ਦਸ ਸਾਲ ਦੇ ਹੁਸੇ ਲੱਗ ਗਏ ਤੁਸੀਂ।
ਹਾਂ, ਅੱਜ ਦਸ ਸਾਲ ਤੋਂ ਪਹਿਲਾਂ ਲੱਗ ਗਏ। ਸਾਡੇ ਬ- ਭੈਣ ਭਰਾ ਨਾਲ ਜਾਂਦੇ ਸੀ, ਆਉਂਦੇ ਸੀ, ਲਿਆਉਂਦੇ ਸੀ, ਕਰਦੇ ਕਰਦੇ ਸੀ।
ਹੂੰ ਹੂੰ ਅੱਛਾ, ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜੀਆਂ ਜਿਵੇਂ ਫਿਲਮਾਂ ਬਣਦੀਆਂ ਨੇ, ਉਹਦੇ ਵਿੱਚ ਇਦਾਂ ਦੀਆਂ ਕਲਾਬਾਜ਼ੀਆਂ ਕਰਦੇ ਨੇ ਤੇ ਉਹਨਾਂ ਨੂੰ ਤਾਰ ਲਾਉਣੀ ਪੈਂਦੀ ਹੈ ਕਿਤੇ ਡਿੱਗ ਨਾ ਜਾਈਏ ਅਸੀਂ। ਤੁਸੀਂ ਇੰਨੀ ਇੰਨੀ ਉੱਚੋਂ ਜਿਹੜੀਆਂ ਛਾਲਾਂ ਮਾਰ ਲੈਂਦੇ ਹੋ, ਕਲਾਬਾਜ਼ੀਆਂ ਕਰ ਲੈਂਦੇ ਹੋ ਬਿਨਾਂ ਕਿਸੇ ਹੈਲਪ ਦੇ, ਕਿੱਦਾਂ ਪੋਸੀਬਲ ਹੈ ਇਹ ਚੀਜ਼?
ਹੂੰ। ਵੀ ਸਾਡਾ ਹੌਸਲੇ ਬੁਲੰਦ ਸੀਗੇ ਜਦੋਂ ਅਸੀਂ ਕਰਦੇ ਸੀ, ਸਾਡੇ ਬਜ਼ੁਰਗ ਵੀ ਕਰਦੇ ਸੀ, ਸਾਨੂੰ ਹੌਸਲਾ, ਸਾਨੂੰ ਇੰਨਾ ਨਹੀਂ ਸੀ ਹੁੰਦਾ ਸੀ ਸੱਟ ਵੱਜ ਜੂ ਜਾਂ ਨਾ ਵੱਜੂਗੀ। ਜਦ ਤੁਰ ਪਏ, ਸੱਟ ਸਾਡੇ ਵੱਜਦੀ ਹੋ ਗਿਆ ਜ਼ੋਰ, ਪਰ ਅਸੀਂ ਮਹਿਸੂਸ ਨਹੀਂ ਕਰਦੇ ਹੁੰਦੇ।
ਮਤਲਬ ਕਹਿ ਲਈਏ ਕਿ ਸਰੀਰ ਹੁਣ ਉਹਨਾਂ ਪੱਕਾ ਹੋ ਗਿਆ, ਆਦਤ ਪੈ ਗਈ ਉਹਦੀ।
ਆਦਤ ਪੈ ਗਈ ਸੀ। ਹੁਣ ਬਜ਼ੁਰਗ ਹੀ ਹੋ ਗਏ, ਹੁਣ ਜਾਣੀ ਆਪਣਾ ਪਿੰਡ ਹੈ ਭਾਗੋਗਾ ਵਲਟੋਹਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਉੱਥੋਂ ਦੇ ਰਹਿਣ ਰਹਿਣ ਵਾਲੇ ਆ।
ਹੂੰ ਹੂੰ
ਭਾਗੋ ਕੇ ਵਲਟੋਹਾ ਸਾਡੇ ਲੋਕ ਹੀ ਬਹੁਤ ਲੋਕ ਮਦਦ ਕਰਦੇ ਸੀ ਉਹਨਾਂ ਟਾਈਮਾਂ 'ਚ।
ਹੂੰ
ਵੈਸੇ ਹੀ ਪਹਿਲਵਾਨ, ਪੁਰਾਣੇ ਪਹਿਲਵਾਨ ਹੈ, ਹੁਣ ਵੀ ਕਰਦੇ ਆ, ਪਰ ਹੁਣ ਸਮਾਂ ਬਦਲ ਗਿਆ।
ਹੂੰ ਹੂੰ ਅੱਛਾ, ਕੀ ਮੰਨਦੇ ਹੋ ਕਿ ਅੱਜ ਕੱਲ੍ਹ ਜਿਵੇਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ, ਕਿ ਖੁਰਾਕਾਂ ਦਾ ਫਰਕ ਪੈ ਗਿਆ ਕਿ ਸਰੀਰ ਹੌਲੇ ਹੋ ਗਏ, ਕੀ ਫਰਕ ਪੈ ਗਿਆ ਹੁਣ?
ਅੱਜ ਕੱਲ੍ਹ ਖਾਣ ਪੀਣ ਦਾ ਥਾਂ ਬਦਲ ਗਿਆ ਤੇ ਬਾਕੀ ਮਿਹਨਤ ਦਾ ਬਦਲ ਗਿਆ। ਮਿਹਨਤ ਨਹੀਂ ਕਰਦੇ, ਬਿੱਲ ਸੁੱਕੇ ਹੀ ਆਂਦੇ ਆ ਵੀ ਸਾਨੂੰ ਕੁਛ ਮਿਲ ਜੇ ਕੁਛ, ਤਾਂ ਮਿਹਨਤ ਨਾ ਕਰੀ ਉਹ ਨਹੀਂ ਸਾਨੂੰ ਬੜਾ ਫੈਸ਼ਨ ਚੱਲ ਪਿਆ ਜੀ।
ਹੂੰ ਹੂੰ ਤੇ ਅ, ਹੁਣ ਜਿਵੇਂ ਤੁਸੀਂ ਕਰਦੇ ਹੋ, ਤੁਹਾਡੇ ਨਾਲ ਅੱਗੇ ਬੱਚੇ, ਪਰਿਵਾਰ ਤੁਹਾਡੇ, ਉਹ ਵੀ ਇਸ ਕੰਮ 'ਚ ਨਾਲ ਲੱਗੇ ਨੇ?
ਕੋਈ ਲੱਗੇ ਆ, ਮਾੜੇ ਬੱਚੇ ਸਾਡੇ ਲੱਗੇ ਆ, ਲਾਏ ਵੀ ਹੈਗੇ ਆ, ਕੋਈ ਪੜ੍ਹਦੇ ਆ। ਉਹਨਾਂ ਨੇ ਅੱਜ ਪੇਪਰ ਸੀਗੇ, ਇੱਕ ਸੋਮਵਾਰ ਪੇਪਰ ਸੀ, ਇੱਕ ਦਾ ਸ਼ੁੱਕਰਵਾਰ ਪੇਪਰ, ਤਾਂ ਲਿਆ ਨਹੀਂ, ਸਾਡੇ ਪਹੁੰਚਿਆ ਨਹੀਂ ਨਾ ਪੇਪਰ ਮੌਕੇ ਤਾਂ।
ਹੂੰ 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 ਅੱਛਾ, ਤੇ ਜਿਵੇਂ ਹੁਣ ਕਿਲ੍ਹਾ ਰਾਏਪੁਰ ਇੱਥੇ ਖੇਡ ਹੁੰਦੀਆਂ ਨੇ, ਤੁਸੀਂ ਇੱਥੇ ਆਉਂਦੇ ਹੋ, ਹੋਰ ਵੀ ਕਿਸੇ ਥਾਂ ਤੇ ਜਾਂਦੇ ਹੁੰਦੇ ਹੋ?
ਸੋ ਅੱਜ ਜਿੱਥੇ ਤੁਹਾਡੇ ਸਾਹਮਣੇ
ਕਈ ਥਾਂ ਜਾਈਦਾ, ਬਹੁਤ ਬਹੁਤ ਦੂਰ ਕਈ ਥਾਂ ਜਾਈਦਾ। ਹੁਣ ਕਿੰਨੇ ਕਈ ਕਿੰਨੇ ਕੁ
ਇਸ ਖੇਡਾਂ ਦੇ ਮਹਾਕੁੰਭ ਵਿੱਚ hockey, kho
ਤੇ ਇੱਥੇ ਕੋਈ ਮਤਲਬ ਕਿ ਤੁਹਾਨੂੰ ਮੈਡਲ ਵਗੈਰਾ ਵੀ ਆਉਂਦੇ ਨੇਗੇ?
ਨਹੀਂ, ਮੈਡਲ ਦੁਆਰਾ ਵੀ ਆ ਜਾਂਦੇ।
kho, national style kabaddi, athletics ਦੇ ਮੁਕਾਬਲੇ
ਬਾਕੀ ਸਾਨੂੰ ਅਸੀਂ ਪਿੰਡਾਂ 'ਚ ਜਾਂਦੇ, ਸੱਤ ਸੱਤ ਪਿੰਡ ਸੱਥਾਂ 'ਚ ਜਾਂਦੇ ਸੀਗੇ। ਸੱਥਾਂ 'ਚ ਲੋਕ ਚੰਗੀ ਸਾਨੂੰ ਸ਼ਾਨ ਕਰਦੇ, ਸਾਡੀ ਇੱਜ਼ਤ ਕਰਦੇ ਸੀ, ਸਾਨੂੰ ਮਾਣ ਬਹੁਤ ਕਰਦੇ ਸੀ।
ਵੇਖਣੇ ਤੁਹਾਨੂੰ ਨਸੀਬ ਹੋਣੇ ਨੇ। ਉੱਥੇ ਨਾਲੋਂ ਨਾਲ ਮਹਾਬਲੀਆਂ ਦੀ ਖੇਡ, ਸਾਨ੍ਹਾਂ ਦੀ ਖੇਡ ਰੱਸਾਕਸ਼ੀ ਧਰਤੀ ਤੱਕ ਅਥਲੀਟ ਭਾਰਤ ਦੇ ਪਹੁੰਚੇ ਹੋਏ ਨੇ।
ਉੱਥੇ ਸਾਰਾ ਸਾਨੂੰ ਬਹੁਤ ਕੁਛ, ਲੀੜੇ ਕੱਪੜੇ, ਉਹ ਦਾਣੇ, ਮਾਇਆ ਬਹੁਤ ਦਾਨ ਦਿੰਦੇ। ਬੀਬੀਆਂ ਭੈਣਾਂ ਸਾਰੇ ਇਕੱਠੇ ਲੋਕ ਵੇਂਹਦੇ ਸੀ ਬਹਿ ਕੇ, ਵੀ ਮਾਈਆਂ ਵੀ ਤੇ ਬਜ਼ੁਰਗ ਵੀ, ਨੌਜਵਾਨ ਵੀ, ਸਾਰੇ ਇਕੱਠਿਆਂ ਇਕੱਠਿਆਂ ਕਰ ਵੇਂਹਦੇ ਸਨ।
ਸੋ ਰੱਸਾਕਸ਼ੀ ਦੇ ਮੁਕਾਬਲੇ ਵੀ ਤੁਹਾਡੇ ਸਾਹਮਣੇ ਅੱਜ ਤੁਹਾਨੂੰ ਵੇਖਣ ਨੂੰ ਮਿਲਣਗੇ।
ਅੱਛਾ, ਜਿਹੜੀ ਤੁਸੀਂ ਹੁਣ ਇੱਥੇ ਕਰਤੱਵ ਦਿਖਾਉਂਦੇ ਹੋ, ਕੀ ਕੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ? ਜਿਵੇਂ ਮੈਂ ਦੇਖ ਸਕਦਾ ਪੌੜੀ ਪਈ ਹੈ ਇੱਕ, ਉਹ ਤੇ ਉੱਪਰ ਮੰਜਾ ਟੰਗਿਆ ਹੋਇਆ ਹੈ, ਜਾਂ ਫਿਰ ਇੱਥੇ ਅ, ਇੱਕ ਦੇਖਿਆ ਸੀਗਾ ਵੀ ਆ ਦੋ ਡੰਡੇ ਆਪਸ ਚ ਬੰਨੇ ਹੋਏ ਨੇ, ਉਹਦੇ ਵਿਚਾਲਿਓਂ ਦੀ ਜਿਹੜਾ ਇੱਕ ਜਣਾ ਲੰਘਦਾ ਹੈ, ਤੇ ਇਹ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਤੁਸੀਂ ਕਰਦੇ ਹੋ?
ਸੋ ਰੱਸਾਕਸ਼ੀ ਦੀਆਂ ਟੀਮਾਂ ਨੂੰ ਇੱਕ ਜਾਣਕਾਰੀ ਹੈਤੂ ਸੂਚਨਾ ਹੈ ਕਿ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਹੈ, ਨਾਲੋਂ ਨਾਲ ਤੁਹਾਡਾ ਜੋ ਸਮੁੱਚਾ weight ਹੈ ਉਹ ਛੇ ਪੁਆਇੰਟ ਚਾਲੀ ਕਿਲੋ ਹੈ।
ਤੇ ਡੰਡਿਆਂ ਵੀ ਟੱਪਦੇ ਅਸੀਂ ਅਸੀਂ ਮਾਚੀ ਦੀ ਅੱਗ ਦੇ ਵੀ ਛਾਲ ਲਾ ਜਾਂਦੇ ਹਾਂ, ਫਿਰ ਸੂਲੀ ਵਾਲੀ ਛਾਲ ਉਹ ਵੀ ਲਾ ਜਾਂਦੇ ਸੀ, ਫਿਰ ਤੀਹਰੀ ਛਾਲ ਹੁੰਦੀ ਉੱਤੇ ਲਾਉਣੀ, ਉਹ ਲਾ ਜਾਂਦੇ ਸੀ।
ਸੋ ਰੱਸਾਕਸ਼ੀ ਦੀਆਂ ਟੀਮਾਂ ਦਾ ਸਮੁੱਚਾ weight ਛੇ ਪੁਆਇੰਟ ਚਾਲੀ ਕਿਲੋ ਹੈ।
ਹੁਣ ਉਹ ਛਾਲਾਂ ਨਹੀਂ ਰਹਿ ਗਈ, ਨਾ ਮਿ- ਮਿਹਨਤ ਰਹਿ ਗਈ, ਨਾ ਛਾਲਾਂ ਰਹਿ ਗਈਆਂ, ਸਮਾਂ ਬਦਲ ਗਿਆ।
ਸੋ ਉਹਦੇ ਖਿਡਾਰੀਆਂ ਦੀ ਸਮੁੱਚੀ ਜੋ ਲਈ ਹੈ ਉਹ ਤਿਆਰ ਕਰ ਲਈ ਜਾਵੇ।
ਤੇ ਜਿਹੜੀ ਹੁਣ ਪੀੜ੍ਹੀ ਆਉਣ ਵਾਲੀ ਪੀੜ੍ਹੀ ਜਿਹੜੀ ਕਿ ਆਹ ਚੀਜ਼ਾਂ ਛੱਡਦੀ ਜਾ ਰਹੀ ਹੈ, ਖੇਡਾਂ ਨੂੰ ਛੱਡਦੀ ਜਾ ਰਹੀ ਹੈ, ਆਪਣੇ ਸਰੀਰ ਵੱਲ ਧਿਆਨ ਨਹੀਂ ਦਿੰਦੇ, ਕੀ ਕਹੋਗੇ ਉਹਨਾਂ ਨੂੰ?
ਸੋ ਰੱਸਾਕਸ਼ੀ ਦਾ ਸਮੁੱਚਾ weight ਛੇ ਪੁਆਇੰਟ ਚਾਲੀ ਕਿਲੋ ਹੈ।
ਉਹਨਾਂ ਕਹਿਣਾ ਕਿ ਜੇ ਕੁਝ ਕਰਨਾ ਜਿਹੜਾ ਕਰਨਾ, ਮਿਹਨਤ ਕਰੋ, ਖੁਰਾਕ ਨੂੰ ਖਾਓ, ਦੇ- ਦੇਸੀ ਮੱਖਣ ਖਾਓ, ਘਿਓ ਖਾਓ, ਫੇਰ ਗੱਲ ਬਣਨੀ ਆ।
ਟੈਂਟ ਵਾਲੇ ਵੀਰ ਨੂੰ ਬੇਨਤੀ ਹੈ ਕਿ ਇੱਕ ਟੇਬਲ ਦੀ ਹੋਰ ਲੋੜ ਹੈ, ਕਿਉਂਕਿ ਟਰੋਫੀਜ਼ ਲਈ ਦਿੱਕਤ ਆ ਰਹੀ ਹੈ।
ਤੇ ਇਕੱਲਾ ਅੱਜ ਜਿਹੜਾ ਕੋ- ਕੋਕਾ ਪੀ ਕੇ ਗੱਲ ਬਣਨੀ ਨਹੀਂ। ਕੋ- ਹੈ ਨੀ?
ਸੋ ਟਰੋਫੀ ਵਾਲਾ ਜਿੱਥੇ ਤੁਸੀਂ ਵਿਕਟਰੀ ਸਟੈਂਡ ਤਿਆਰ
ਹਾਂ।
ਦੇਸੀ ਘਿਓ ਨੂੰ ਤਾਂ ਅੱਜ ਕੱਲ੍ਹ ਕਹਿੰਦੇ ਆ ਕਿ ਜਿਹਦੇ ਨਾਲ ਮੋਟੇ ਹੋ ਜਾਂਦਾ, ਦੇਸੀ ਘਿਓ ਖਾਂਦਾ ਹੀ ਨਹੀਂ, ਪਚਦਾ ਹੀ ਨਹੀਂ ਦੇਸੀ ਘਿਓ।
ਕੀਤਾ ਵਿਕਟਰੀ ਸੈਰਾਮਨੀ ਲਈ, ਉਹਦੇ ਨਾਲ ਨਾਲ ਟਰੋਫੀ ਡਿਸਪਲੇ ਕੀਤੀਆਂ ਗਈਆਂ, ਉੱਥੇ ਇੱਕ ਟੇਬਲ ਦੀ ਲੋੜ ਹੈ।
ਨਹੀਂ, ਜੇ ਮਿਹਨਤ ਕਰੋ ਫਿਰ ਪਚੂਗਾ। ਮਿਹਨਤ ਕਰਾਂ, ਘਿਓ ਵੀ ਪਚੂ, ਸਭ ਕੁਝ ਹੋਊਗਾ।
ਸੋ ਕਿਰਪਾ ਕਰਕੇ
ਕਰ ਕਰਨਾ ਕੁਛ ਫਿਰ ਕਰਾ ਪਚਣਾ ਉਹਨਾਂ ਨੂੰ।
ਹਾਂ ਹਾਂ।
ਸਾਊਂਡ ਦੇ ਕੋਲੇ ਆ ਕੇ ਟੇਬਲ ਹੋਰ ਅਰੇਂਜ ਕਰ ਲਿਓ, ਤਾਂ ਜੋ ਟਰੋਫੀਆਂ ਨੂੰ ਸੁਚੱਜੇ ਢੰਗ ਨਾਲ ਉੱਥੇ ਡਿਸਪਲੇ ਕੀਤਾ ਜਾ ਸਕੇ।
ਹੁਣ ਅਸੀਂ- ਸਾਨੂੰ ਹੁਣ ਨਹੀਂ ਪਚੀ ਜਾਂਦਾ, ਖਾਧੀ ਜਾਂਦੇ ਆ। ਆਂਡੇ ਵੀ ਖਾਂਦੇ ਆ, ਮੀਟ ਵੀ ਖਾਂਦੇ ਆ, ਘਿਓ ਵੀ ਖਾਂਦੇ ਆ, ਸਭ ਖਾਂਦੇ ਆ।
ਸੋ ਇਹ ਬੜੀ ਦੂਰੋਂ ਜਿਹੜਾ ਹੈ ਇੱਥੇ ਆਏ ਨੇ ਪ੍ਰਦਰਸ਼ਨ ਕਰਨ ਤੇ ਬੜੇ ਲੋਕ ਜਿਹੜਾ ਹੌਸਲਾ ਅਫਜ਼ਾਈ ਵੀ ਕਰਦੇ ਨੇ। ਅਕਸਰ ਅਸੀਂ ਦੇਖਦੇ ਹਾਂ ਫਿਲਮਾਂ ਦੇ ਵਿੱਚ ਤੇ ਉਹੀ ਚੀਜ਼ਾਂ ਜਿਹੜੀਆਂ ਇੱਥੇ ਆਪਣੀਆਂ ਅੱਖਾਂ ਦੇ ਨਾਲ ਬਿਨਾਂ ਕਿਸੇ ਵੀ ਤਾਰ ਤੋਂ, ਬਿਨਾਂ ਕਿਸੇ ਰੋਪ ਤੋਂ ਤੁਹਾਨੂੰ ਸਾਹਮਣੇ ਦੇਖਣ ਨੂੰ ਮਿਲਦੀਆਂ ਨੇ, ਜੋਸ਼ ਭਰਦਾ ਮਨ ਦੇ ਵਿੱਚ। ਦਿਖਾਵਾਂਗੇ ਤੁਹਾਨੂੰ ਹੋਰ ਵੀ ਇੱਥੇ ਜਿਹੜੀਆਂ ਗੱਲਬਾਤ ਕਰਾਂਗੇ ਹੋਰ ਜਿਹੜੇ ਲੋਕ ਇੱਥੇ ਆਏ ਹੋਏ ਨੇ ਉਹਨਾਂ ਨਾਲ।
ਜੇਤੂ ਰੰਗ ਟਰੋਫੀਆਂ ਵੀ ਬਖੇਰ ਰਹੀਆਂ ਨੇ। ਮੈਡਲ ਇੱਕ ਹਥੇਲੀ ਤੇ ਰੱਖਿਆ ਪਤਾ ਲੱਗਦਾ ਹੈ, ਬੜਾ ਭਾਰਾ ਮੈਡਲ ਜਿਹੜਾ ਵਿਜੇਤਾ ਦਿੱਤਾ ਜਾਂਦਾ।
ਬੱਲੇ ਪਹਿਲਵਾਨਾਂ ਨਹੀਂ ਉਹ ਰੀਸਾਂ ਤੇਰੀਆਂ ਤੇਰੇ। ਬਠਿੰਡੇ ਜ਼ਿਲ੍ਹੇ ਦਾ ਖਿਡਾਰੀ ਆਵੇ, ਬਠਿੰਡੇ ਜ਼ਿਲ੍ਹੇ ਦਾ ਖਿਡਾਰੀ ਆਓ ਪਹਿਲਾਂ ਪਾਉਂਦਾ ਮੋੜਾਂ ਵਾਂਗੂ ਆਵੇ। ਉਹ ਬੱਲੇ ਪਹਿਲਵਾਨਾਂ ਦੀ।
ਸ਼ਾਬਾਸ਼ ਏ। ਲਓ ਵੀ, ਬੱਲੇ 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 ਖਿਡਾਰੀਆਂ, ਨਹੀਂ ਰੀਸਾਂ ਤੇਰੀਆਂ। ਲਓ ਵੀ, ਜੋਰਾ ਸਿੰਘ ਫਿਰੋਜ਼ਪੁਰ ਪਹਿਲਵਾਨ, ਬੱਲੇ ਓਏ ਬੱਲੇ ਪਹਿਲਵਾਨਾ, ਨਹੀਂ ਰੀਸਾਂ ਤੇਰੀਆਂ, ਸ਼ਾਬਾਸ਼ ਏ। ਲਓ ਵੀ, ਜਿਵੇਂ ਸੌਣ ਦੇ ਮਹੀਨੇ ਮੋਰ ਪੈਲਾਂ ਪਾਉਂਦਾ ਖਿਡਾਰੀਆ, ਸ਼ਾਬਾਸ਼ ਏ। ਲਓ ਵੀ, ਖਿਡਾਰੀ ਨੇ ਆਪਦਾ ਦੋ ਮਣ ਦਾ ਸਰੀਰ ਆਪਦੇ ਹੱਥਾਂ ਤੇ ਖੜਾ ਕਰਨਾ, ਵੇਖੋ ਕਿਸ ਤਰ੍ਹਾਂ। ਤਾੜੀ ਇੱਕ ਵਾਰੀ ਹੋਰ ਜਵਾਨਾ ਇਸੇ ਤਰ੍ਹਾਂ ਹੀ। ਇਹ ਵੀਰੋ, ਖਿਡਾਰੀ ਨੇ ਦੋ ਮਣ ਦਾ ਸਰੀਰ ਆਪਦੇ ਹੱਥਾਂ ਤੇ ਫੇਰ ਖੜਾ ਕਰਨਾ। ਅੱਜ ਕੱਲ ਆਪਾਂ ਤੋਂ ਪੈਰਾਂ ਤੇ ਨਹੀਂ ਖੜਾ ਹੋਇਆ ਜਾਂਦਾ। ਇਹ ਹੈ ਖਿਡਾਰੀ ਬਠਿੰਡੇ ਵਾਲਾ ਗੁਰਜੰਟ ਸਿੰਘ। ਲਓ ਵੀ, ਪਿੰਡ ਰਾਮਨਗਰ। ਚੱਲ ਵੀ, ਚੱਲ ਵੀ ਭਿੰਦਾ ਸਿੰਘ ਫਿਰੋਜ਼ਪੁਰ ਵਾਲਿਆ, ਖਿੱਚ ਕੇ, ਬੱਲੇ ਬੱਲੇ ਬੱਲੇ। ਚੱਲ ਵੀ ਬਲਵੀਰ ਸਿੰਘ ਬਠਿੰਡੇ ਵਾਲਿਆ, ਚੱਲ ਬੱਲੇ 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 ਬੱਲੇ। ਚੱਲ ਵੀ ਗੁਰਜੰਟ ਸਿੰਘ ਬਠਿੰਡੇ ਵਾਲਿਆ, ਚੱਲ ਵੀ। ਇਹ ਆ ਜੀ ਬਠਿੰਡੇ ਵਾਲਾ ਖਿਡਾਰੀ ਗੁਰਜੰਟ ਸਿੰਘ। ਚੱਲ ਬੱਲੇ, ਨਹੀਂ ਰੀਸਾਂ, ਚੱਲ ਵੀ ਬੱਲੇ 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 ਬੱਲੇ, ਸ਼ਾਬਾਸ਼ ਏ।
ਵੀ ਖਿਡਾਰੀਆ ਉੱਥੇ ਗੁਣੀ ਲੋਕ ਦਾ ਵਚਨ, ਬੇਈਮਾਨ ਜਹਾਨ ਤੇ ਵਧੇ ਜਾਂਦੇ ਤੇ ਯਾਰ ਯਾਰ ਨਾਲ ਦਗਾ ਕਮਾ ਜਾਂਦੇ। ਬੇਈਮਾਨ ਜਹਾਨ ਤੇ ਵਧੇ ਜਾਂਦੇ ਤੇ ਯਾਰ ਯਾਰ ਨਾਲ ਦਗਾ ਕਮਾ ਜਾਂਦੇ। ਉੱਤੋਂ ਕਰਨ ਮਿੱਠੀਆਂ ਮਿੱਠੀਆਂ ਗੱਲਾਂ ਤੇ ਵਿੱਚੋਂ ਗੁੱਝੀਆਂ ਨਜ਼ਰਾਂ ਲਾ ਜਾਂਦੇ। ਖਾਣ ਪੀਣ ਵਾਲੀ ਇਕੱਠੀ ਹੀ ਸਾਂਝ ਕਰਕੇ, ਖਾਣ ਪੀਣ ਵਾਲੀ ਇਕੱਠੀ ਹੀ ਸਾਂਝ ਕਰਕੇ ਤੇ ਨੀਤ ਨਿੱਕੀ ਜਿਹੀ ਗੱਲ ਤੇ ਬਦਲਾ ਜਾਂਦੇ। ਦਰਬਾਰ ਸਿੰਘਾ ਜੇ ਰਹਿੰਦਾ ਨਾ ਰੱਬ ਲੋਕੇ, ਨਹੀਂ ਤਾਂ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ।
ਕੁਰਸੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ, ਕੁਰਸੀਆਂ ਤੇ ਸੁਸ਼ੋਭਿਤ ਹੋ ਕੇ ਦੇਖੋ ਜੀ। ਧੰਨਵਾਦ ਸਾਡੇ ਜੋਰੇ ਦਾ।